ਔਰ ਪਾਕਿਸਤਾਨ ਦੀ ਧੱਜੀਆਂ ਉਡਾਵਾਂ, ਜਿਹੜੇ ਆਤੰਕਵਾਦ ਦੇ ਖਾਤਮਾ ਕਰਾਂ, ਆਤੰਕਵਾਦੀ ਧੱਜੀਆਂ ਉਡਾਵਾਂ। ਜਦੋਂ ਬੱਬਰ ਸ਼ੇਰ ਸ਼ੇਰ ਗਰਜਦਾ ਹੈ, ਠੀਕ ਹੈ ਜੀ, ਦਹਾੜ ਹੀ ਕਾਫੀ ਹੁੰਦੀ ਹੈ। ਮੈਂ ਖੁਦ ਕਹਿ ਰਿਹਾ ਕਿ ਮੋਦੀ ਸਾਹਿਬ, ਮੈਨੂੰ ਭੇਜੋ, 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 ਮੇਰੀ ਜਿਹੜੀ ਜਾਨ ਹੈ, ਜਿੰਦ ਹੈ, ਮੇਰੀ ਵਤਨ ਦੇ ਕੰਮ ਆਵੇ। ਇੱਕ ਦਹਾੜ ਮਾਰੀ ਸੀ ਸ਼ੇਰ ਨੇ, ਦੇਖੋ ਪਾਕਿਸਤਾਨ ਕਿੱਦਾਂ ਕੰਬਿਆ, ਪਾਕਿਸਤਾਨ ਕਿੱਦਾਂ ਦਹਿਲਿਆ। ਜੇ 140 ਕਰੋੜ ਜਨਤਾ ਬੱਬਰ ਸ਼ੇਰਾਂ ਦੀ ਹਿੰਦੁਸਤਾਨ ਦੀ ਜੇ ਚਲੀ ਗਈ, ਪਾਕਿਸਤਾਨ ਦਾ ਤੇ ਨਾਮੋ ਨਿਸ਼ਾਨ ਹੀ ਮਿਟ ਜੂਗਾ, ਪਾਕਿਸਤਾਨ ਤੇ ਤਬਾਹ ਹੋ ਜੂਗਾ। ਕਿ ਮੋਦੀ ਸਾਹਿਬ, ਇਹ ਉਹ ਬੱਬਰ ਸ਼ੇਰ ਹੈ, ਤੁਹਾਡੇ ਅੱਗੇ ਅਰਜ਼ੀ ਲਾ ਰਿਹਾ, ਬੇਨਤੀ ਲਾ ਰਿਹਾ, ਇਹ ਸੇਵਾ ਦਾ ਮੌਕਾ ਮੈਨੂੰ ਵੀ ਦਿਓ, ਮੈਂ ਵੀ ਜਾ ਕੇ ਆਪਣੇ ਦੇਸ਼ ਲਈ, ਆਪਣੇ ਵਤਨ ਦੀ ਆਪਣੀ ਵਤਨ ਦੀ ਸੁਰੱਖਿਆ ਕਰਾਂ।
ਤੁਹਾਨੂੰ ਲੱਗਦਾ ਵੀ ਇਦਾਂ ਤੁਹਾਡੇ ਜਾਣ ਦੇ ਨਾਲ ਅੱਤਵਾਦ ਖਤਮ ਹੋ ਜਾਏਗਾ ਤੇ ਤੁਹਾਨੂੰ ਇਦਾਂ ਭੇਜਿਆ ਜਾਏਗਾ?
ਜਿਹੜੇ ਸਾਡੇ ਨਿਰਦੋਸ਼ ਜਿਹੜੇ ਉਹਨਾਂ ਨੇ ਮਾਰੇ ਨੇ ਲੋਕ, ਅੱਜ ਦੇਖੋ ਮੋਦੀ ਸਾਹਿਬ ਨੇ ਉਹਨਾਂ ਦਾ ਬਦਲਾ ਲਿੱਤਾ। 140 ਕਰੋੜ ਜਨਤਾ ਦਾ ਕਿੰਨਾ ਵਿਸ਼ਵਾਸ ਜਾਗਿਆ। ਇਹੀ ਚੀਜ਼ ਅਸੀਂ ਚਾਹੁੰਦੇ ਹਾਂ ਕਿ ਹਰ ਘਰ ਦੇ ਵਿੱਚੋਂ ਇੱਕ ਇੱਕ ਪੰਜਾਬ, ਹਰ ਘਰ ਦੇ ਵਿੱਚੋਂ ਇੱਕ ਸੈਨਿਕ ਜ਼ਰੂਰ ਜਾਣਾ ਚਾਹੀਦਾ ਹੈ। ਆਪਣੇ ਵਤਨ ਨਾਲ, ਆਪਣੇ ਦੇਸ਼ ਨਾਲ ਸਾਨੂੰ ਬੜਾ ਪਿਆਰ ਹੈ ਔਰ ਪਾਕਿਸਤਾਨ ਦੀ ਅਸੀਂ ਉਡਾਵਾਂਗੇ ਧੱਜੀਆਂ। ਔਰ ਸਾਡੇ ਭਾਰਤ ਦੀ ਫੌਜ ਦੇਖੋ, ਸਾਡੇ ਲਈ ਹਰ ਵਕਤ ਬਾਰਡਰਾਂ ਤੇ ਤੈਨਾਤ ਰਹਿੰਦੀ ਹੈ। ਦੇਖੋ ਕਿਹਦੇ ਲਈ? ਸਾਡੀ ਸੁਰੱਖਿਆ ਲਈ।
ਤੁਸੀਂ ਤਾਂ ਚਲੋ ਕਹਿ ਰਹੇ ਹੋ ਕਿ ਮੈਂ ਜਾਣ ਲਈ ਤਿਆਰ ਹਾਂ, ਤੁਹਾਡੇ ਨਾਲ ਕੋਈ ਹੋਰ ਤਿਆਰ ਹੋਇਆ ਜਾਣ ਦੇ ਲਈ?
ਇਸ ਲਈ ਸ਼ਿਵ ਸੈਨਾ ਲੁਆਇਨ ਦੇ ਬੱਬਰ ਸ਼ੇਰ ਹਰ ਜ਼ਿਲ੍ਹੇ ਦੇ ਵਿੱਚੋਂ ਤਿਆਰ ਨੇ। ਔਰ ਦੇਖੋ, ਉਹਨਾਂ ਨੇ ਅਲੱਗ-ਅਲੱਗ ਜਗ੍ਹਾ ਤੋਂ ਪ੍ਰੈਸਾਂ ਵੀ ਕੀਤੀਆਂ ਵੈ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਆਪਣੇ ਦੇਸ਼ ਦੀ ਸਰਕਾਰ ਨੂੰ ਬੇਨਤੀ ਲਾਈ ਹੈ ਕਿ ਅਸੀਂ ਬਿਲਕੁਲ ਬਿਲਕੁਲ ਆਪਣੀ ਸੈਨਾ, ਬਹਾਦਰ ਸੈਨਾ ਦੇ, ਬਿਲਕੁਲ ਆਪਣੀ ਫੌਜ ਦੇ ਨਾਲ ਆ।
ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ ਜਿਹੜਾ ਪਾਇਆ ਜਾਂਦਾ, ਜਿਸ ਤੋਂ ਬਾਅਦ ਭਾਰਤ ਦੇ ਵੱਲੋਂ ਇੱਕ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ। ਪਾਕਿਸਤਾਨ ਦੇ 9 ਅੱਤਵਾਦੀ ਠਿਕਾਣਿਆਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਸੋ ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਥੋੜਾ ਜਿਹਾ ਪੈਨਿਕ ਦਾ ਮਾਹੌਲ ਵੀ ਜਿਹੜਾ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਮੌਕ ਡਰਿਲ ਚਲਾਈ ਗਈ, ਬਲੈਕ ਆਊਟਸ ਜਿਹੜੇ ਆ ਉਹਨਾਂ ਦੀ ਰਿਹਰਸਲ ਕੀਤੀ ਗਈ, ਲੋਕਾਂ ਨੂੰ ਪੈਨਿਕ ਨਾ ਕ੍ਰੀਏਟ ਕਰਨ ਦਾ ਜਿਹੜਾ ਹੈ ਗੱਲ ਆਖੀ ਜਾ ਰਹੀ ਹੈ। ਸੋ ਜਿਸ ਤੋਂ ਬਾਅਦ ਕਾਫੀ ਜਿਹੜੇ ਸਮਾਜ ਸੇਵੀ ਨੇ ਉਹਨਾਂ ਦਾ ਕਹਿਣਾ ਹੈ ਕਿ ਅੱਤਵਾਦ ਦਾ ਜਿਹੜਾ ਹੈ ਉਹ ਵਿਰੋਧ ਕੀਤਾ ਜਾ ਰਿਹਾ ਤਾਂ ਉਸ ਨੂੰ ਖਤਮ ਕਰਨਾ ਚਾਹੀਦਾ ਹੈ। ਸੋ ਸ਼ਿਵ ਸੈਨਾ ਲਾਇਨ ਅਮਿਤ ਅਰੋੜਾ ਸ਼ੇਰ ਜੋ ਕਹਿ ਰਹੇ ਨੇ ਕਿ ਮੈਨੂੰ ਬੰਬ ਲਾ ਕੇ ਪਾਕਿਸਤਾਨ ਦੇ ਵਿੱਚ ਭੇਜਿਆ ਜਾਵੇ ਤੇ ਪਾਕਿਸਤਾਨ ਦਾ ਮੈਂ ਸਫਾਇਆ ਕਰ ਦਾਂਗਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਅਮਿਤ ਅਰੋੜਾ ਜੀ ਮੌਜੂਦ ਨੇ। ਅਰੋੜਾ ਜੀ, ਤੁਹਾਡੇ ਵੱਲੋਂ ਗੱਲ ਆਖੀ ਜਾ ਰਹੀ ਹੈ, ਬੁਲਟ ਪ੍ਰੂਫ ਜੈਕਟ ਪਾ ਕੇ ਤੁਸੀਂ ਬੈਠੇ ਹੋ ਕਿ ਪਾਕਿਸਤਾਨ ਭੇਜਿਆ ਜਾਵੇ ਤੇ ਪਾਕਿਸਤਾਨ ਜਾ ਕੇ ਮੈਨੂੰ ਬੰਬ ਲਾ ਕੇ ਮੈਂ ਪਾਕਿਸਤਾਨ ਉਡਾ ਦਾਂਗਾ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਪਹਿਲਾਂ ਤੇ ਮੈਂ ਕਹਿੰਦਾ ਮੋਦੀ ਸਾਹਿਬ ਸਾਡੇ ਬੱਬਰ ਸ਼ੇਰ ਪ੍ਰਾਈਮ ਮਿਨਿਸਟਰ, ਦੇਖੋ 140 ਕਰੋੜ ਦੀ ਜਨਤਾ, ਸਾਡਾ ਵੀ ਉਹ ਫਰਜ਼ ਬਣਦਾ ਕਿ ਅਸੀਂ ਆਪਣੇ ਪੀਐਮ ਪ੍ਰਧਾਨ ਮੰਤਰੀ ਦਾ ਸਾਥ ਦਈਏ। ਦੇਖੋ, ਜਿਹੜੀ ਪਰਸੋਂ ਕਾਰਵਾਈ ਕੀਤੀ ਮੋਦੀ ਸਾਹਿਬ ਨੇ, ਮੈਂ ਕਹਿੰਦਾ ਕਿ ਅੱਜ ਉਹ ਜਿਹੜੇ ਜਿਨ੍ਹਾਂ ਦੀ ਰੂਹਾਂ, ਜਿਹੜੇ 27 ਸਾਡੇ 28 ਹਿੰਦੂ ਜਿਹੜੇ ਵਿਚਾਰੇ ਸ਼ਹੀਦ ਹੋਏ ਸੀਗੇ, ਮਤਲਬ ਉਹਨਾਂ ਦੀ ਰੂਹਾਂ ਨੂੰ ਸ਼ਾਂਤੀ ਮਿਲੀ ਹੋਏਗੀ। ਅੱਜ ਏਦਾਂ ਹੀ ਮੈਂ ਕਹਿੰਦਾ 140 ਕਰੋੜ ਜਨਤਾ ਨੂੰ ਚਾਹੀਦਾ ਕਿ ਅਸੀਂ ਆਪਣੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਸਾਥ ਦਈਏ, ਕਿਉਂਕਿ ਸਾਡਾ ਫਰਜ਼ ਬਣਦਾ ਹੈ। ਇਹ ਬੱਬਰ ਸ਼ੇਰ ਸ਼ੇਰ ਤੇ ਹੋ ਗਿਆ ਤਿਆਰ। ਮੋਦੀ ਸਾਹਿਬ, ਮੈਂ ਤੁਹਾਡੇ ਚੈਨਲ ਤੇ ਇੱਕ ਬੇਨਤੀ ਲਾਣਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਮੋਦੀ ਸਾਹਿਬ, ਇਹ ਉਹ ਬੱਬਰ ਸ਼ੇਰ ਹੈ, ਤੁਹਾਡੇ ਅੱਗੇ ਅਰਜ਼ੀ ਲਾ ਰਿਹਾ, ਬੇਨਤੀ ਲਾ ਰਿਹਾ, ਇਹ ਸੇਵਾ ਦਾ ਮੌਕਾ ਮੈਨੂੰ ਵੀ ਦਿਓ, ਮੈਂ ਵੀ ਜਾ ਕੇ ਆਪਣੇ ਦੇਸ਼ ਲਈ, ਆਪਣੇ ਵਤਨ ਦੀ ਆਪਣੀ ਵਤਨ ਦੀ ਸੁਰੱਖਿਆ ਕਰਾਂ ਔਰ ਪਾਕਿਸਤਾਨ ਦੀ ਧੱਜੀਆਂ ਉਡਾਵਾਂ, ਜਿਹੜੇ ਆਤੰਕਵਾਦ ਦੇ ਖਾਤਮਾ ਕਰਾਂ, ਆਤੰਕਵਾਦੀ ਧੱਜੀਆਂ ਉਡਾਵਾਂ।
ਤੁਹਾਨੂੰ ਲੱਗਦਾ ਵੀ ਇਦਾਂ ਤੁਹਾਡੇ ਜਾਣ ਦੇ ਨਾਲ ਅੱਤਵਾਦ ਖਤਮ ਹੋ ਜਾਏਗਾ ਤੇ ਤੁਹਾਨੂੰ ਇਦਾਂ ਭੇਜਿਆ ਜਾਏਗਾ ਉੱਥੇ?
ਜਦੋਂ ਬੱਬਰ ਸ਼ੇਰ ਸ਼ੇਰ ਗਰਜਦਾ, ਠੀਕ ਹੈ ਜੀ, ਦਹਾੜ ਹੀ ਕਾਫੀ ਹੁੰਦੀ ਹੈ। ਇੱਕ ਦਹਾੜ ਮਾਰੀ ਸੀ ਸ਼ੇਰ ਨੇ, ਦੇਖੋ ਪਾਕਿਸਤਾਨ ਕਿੱਦਾਂ ਕੰਬਿਆ, ਪਾਕਿਸਤਾਨ ਕਿੱਦਾਂ ਦਹਿਲਿਆ। ਜੇ 140 ਕਰੋੜ ਜਨਤਾ ਬੱਬਰ ਸ਼ੇਰਾਂ ਦੀ ਹਿੰਦੁਸਤਾਨ ਦੀ ਜੇ ਚਲੀ ਗਈ, ਪਾਕਿਸਤਾਨ ਦਾ ਤੇ ਨਾਮੋ ਨਿਸ਼ਾਨ ਹੀ ਮਿਟ ਜੂਗਾ, ਪਾਕਿਸਤਾਨ ਤੇ ਤਬਾਹ ਹੋ ਜੂਗਾ। ਇਹੀ ਚੀਜ਼ ਅਸੀਂ ਚਾਹੁੰਦੇ ਹਾਂ, ਕਿਉਂਕਿ ਜਿਹੜੇ ਸਾਡੇ ਨਿਰਦੋਸ਼ ਜਿਹੜੇ ਉਹਨਾਂ ਨੇ ਮਾਰੇ ਨੇ ਲੋਕ, ਅੱਜ ਦੇਖੋ ਮੋਦੀ ਸਾਹਿਬ ਨੇ ਉਹਨਾਂ ਦਾ ਬਦਲਾ ਲਿੱਤਾ, 140 ਕਰੋੜ ਜਨਤਾ ਦਾ ਕਿੰਨਾ ਵਿਸ਼ਵਾਸ ਜਾਗਿਆ। ਇਹੀ ਚੀਜ਼ ਅਸੀਂ ਚਾਹੁੰਦੇ ਹਾਂ ਕਿ ਹਰ ਘਰ ਦੇ ਵਿੱਚੋਂ ਇੱਕ ਪੰਜਾਬ, ਹਰ ਘਰ ਦੇ ਵਿੱਚੋਂ ਇੱਕ ਸੈਨਿਕ ਜ਼ਰੂਰ ਜਾਣਾ ਚਾਹੀਦਾ ਹੈ, ਫੌਜ ਜ਼ਰੂਰ ਜਾਣਾ ਚਾਹੀਦਾ ਹਰ ਘਰ ਚੋਂ, ਕਿਉਂਕਿ ਹਰ ਕਿਸੇ ਦਾ ਮਨ ਕਰਦਾ ਹੈ ਕਿ ਮੈਂ ਆਪਣੇ ਦੇਸ਼ ਦੀ, ਆਪਣੇ ਵਤਨ ਦੀ ਸੇਵਾ ਕਰਾਂ। ਔਰ ਮੇਰਾ ਦੇਖੋ, ਮੈਂ ਨਿਰਸਵਾਲ ਮੈਂ ਕਹਿੰਦਾ ਕਿ ਮੈਨੂੰ ਆਪਣੇ punjab, ਮੈਨੂੰ ਆਪਣੇ ਵਤਨ ਹਿੰਦੁਸਤਾਨ ਨਾਲ ਪਿਆਰ ਹੈ। ਔਰ ਦੇਖੋ ਮੈਂ ਕਿੱਦਾਂ ਤਿਆਰ ਹੋ ਕੇ ਬੈਠਾ ਵਾਂ। ਮੈਂ ਖੁਦ ਕਹਿ ਰਿਹਾ ਕਿ ਮੋਦੀ ਸਾਹਿਬ ਮੈਨੂੰ ਭੇਜੋ, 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 ਮੇਰੀ ਜਿਹੜੀ ਜਾਨ ਹੈ, ਜਿੰਦ ਹੈ, ਮੇਰੀ ਵਤਨ ਦੇ ਕੰਮ ਆਵੇ। ਮੈਂ ਤੇ ਇਹੋ ਜਿਹਾ ਵਾਂ ਕਿ ਮੇਰੀ ਆਪਣੀ ਨਿੱਜੀ ਚੀਜ਼ ਦੱਸਦਾ, ਮੈਂ ਤਾਂ ਬਚਪਨ 'ਚ ਵੀ ਇਹ ਚਾਹੁੰਦਾ ਸੀਗਾ ਕਿ ਜਦੋਂ ਮੈਂ ਫੌਜ 'ਚ ਭਰਤੀ ਹੋਵਾਂ। ਚਲੋ ਭਗਵਾਨ ਭੋਲੇ ਦੀ ਸੈਨਾ 'ਚ ਅਸੀਂ ਭਰਤੀ ਹੋਏ, ਭਗਵਾਨ ਭੋਲੇ ਨੇ ਆਪਣੇ ਚਰਨਾਂ 'ਚ ਸਾਨੂੰ ਲਾ ਕੇ ਰੱਖਿਆ, ਫਿਰ ਵੀ ਆਪਣੇ ਵਤਨ ਨਾਲ, ਆਪਣੇ ਦੇਸ਼ ਨਾਲ ਸਾਨੂੰ ਬੜਾ ਪਿਆਰ ਹੈ ਔਰ ਪਾਕਿਸਤਾਨ ਦੀ ਅਸੀਂ ਉਡਾਵਾਂਗੇ ਧੱਜੀਆਂ।
ਸੈਨਾ ਦੇ ਵਿੱਚ ਭਰਤੀ ਹੋਣ ਦਾ ਤੁਹਾਡਾ ਸੁਪਨਾ ਸੀ, ਪਰ ਦੇਸ਼ ਵਾਸਤੇ ਹੁਣ ਤੁਸੀਂ ਕੀ ਕਰ ਰਹੇ ਹੋ ਹੋਰ?
ਦੇਸ਼ ਵਾਸਤੇ ਜਿਹੜਾ ਸਾਡਾ ਕੰਮ ਹੈ, ਉਹ ਅਸੀਂ ਵਧੀਆ ਤਰੀਕੇ ਨਾਲ ਵਤਨ ਵਾਸਤੇ ਆਪਣਾ ਕੰਮ ਅਸੀਂ ਬਿਲਕੁਲ, ਮੈਂ ਕਹਿੰਦਾ ਕਿ ਆਪਣੇ ਵਤਨ ਨੂੰ, ਸੈਨਿਕਾਂ ਨੂੰ ਹੌਸਲਾ ਦਈਏ। 140 ਕਰੋੜ ਦੀ ਜਨਤਾ ਜਿਹੜੀ ਹੈਗੀ ਹੈ, ਉਹ ਸਾਨੂੰ ਚਾਹੀਦਾ ਕਿ ਆਪਣੇ ਵਤਨ ਵਾਸਤੇ ਅਸੀਂ ਆਪਣੀ ਜਿਹੜੀ ਹਰ ਟਾਈਮ ਤਿਆਰ ਰਹੀਏ ਆਪਣੇ ਫੌਜੀਆਂ ਵਾਸਤੇ। ਦੇਖੋ ਅਸੀਂ ਕਿੰਨੇ ਚੈਨ ਨਾਲ ਰਾਤ ਨੂੰ ਸੌਂਦੇ ਆ, ਠੀਕ ਹੈ। ਔਰ ਸਾਡੇ ਭਾਰਤ ਦੀ ਫੌਜ ਦੇਖੋ ਸਾਡੇ ਲਈ ਹਰ ਵਕਤ ਬਾਰਡਰਾਂ ਤੇ ਤੈਨਾਤ ਰਹਿੰਦੀ ਹੈ। ਦੇਖੋ ਕਿਹਦੇ ਲਈ? ਸਾਡੀ ਸੁਰੱਖਿਆ ਲਈ। ਸਾਨੂੰ ਵੀ ਚਾਹੀਦਾ ਕਿ ਆਪਣਾ ਜਿਹੜਾ ਫੌਜੀਆਂ ਦਾ ਉਤਸ਼ਾਹ ਵਧਾਈਏ। ਅਸੀਂ ਵੀ ਕਹੀਏ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਆਪਣੀ ਸਰਕਾਰ ਨੂੰ ਕਿ ਅਸੀਂ ਆਪਣੇ ਘਰ ਸਾਰੇ ਜਿਹੜੇ punjab, ਸਾਰੇ ਜਿੰਨੇ ਵੀ ਭਾਰਤ ਦੇ ਵਿੱਚੋਂ ਜਿੰਨੇ ਵੀ ਸਾਡੇ ਹਿੰਦੁਸਤਾਨੀ ਰਹਿੰਦੇ ਆ, ਸਭ ਚੋਂ ਇੱਕ ਇੱਕ ਬੰਦਾ ਜਾਵੇ, ਫੌਜ ਦੇ ਵਿੱਚ ਭਰਤੀ ਹੋਵੇ ਔਰ ਆਪਣੀ ਫੌਜ ਦਾ ਸਾਹਸ ਵਧਾਵੇ, ਕਿਉਂਕਿ ਅਸੀਂ ਵੀ ਉਹ ਸਿਪਾਹੀ ਹਾਂ ਜਿਹੜਾ ਆਪਣਾ ਦੇਸ਼ ਲਈ ਮਰਨ ਮਿਟਣ ਲਈ ਤਿਆਰ ਆ।
ਇੱਕ ਪਾਸੇ ਅਮਿਤ ਅਰੋੜਾ ਕਹਿੰਦੇ ਨੇ ਕਿ ਮੈਨੂੰ ਬੰਬ ਲਾ ਕੇ ਪਾਕਿਸਤਾਨ ਭੇਜ ਦਿੱਤਾ ਜਾਵੇ, ਮੈਂ ਪਾਕਿਸਤਾਨ ਦਾ ਸਫਾਇਆ ਕਰ ਦੇਵਾਂਗਾ, ਦੂਜੇ ਪਾਸੇ ਬੁਲਟ ਪ੍ਰੂਫ ਜੈਕਟ ਪਾਈ, ਫਿਰ ਜੈਕਟ ਕਿਉਂ ਪਾਈ ਹੈ?
ਇੱਕ ਤਿਆਰ ਹੋਣਾ, ਇੱਕ ਜਦੋਂ ਸਿਪਾਹੀ ਤਿਆਰ ਹੁੰਦਾ, ਮੈਂ ਤੇ ਦੇਸ਼ ਦਾ ਸਿਪਾਹੀ ਹਾਂ, ਆਪਣੇ ਹਿੰਦੁਸਤਾਨ ਦਾ ਸਿਪਾਹੀ ਹਾਂ, ਮੈਂ ਤੇ ਤਿਆਰ ਹੋਇਆ ਕਿ ਮੈਂ ਚੱਲਾਂ, ਮੈਨੂੰ ਹੌਸਲਾ, ਮਤਲਬ ਮੇਰੇ 'ਚ ਹੌਸਲਾ, ਮੈਂ ਚੱਲਾਂ ਵਾਂ। ਇਹੀ ਚੀਜ਼ ਮੈਂ ਕਹਿੰਦਾ ਕਿ ਏਦਾਂ ਹੀ ਮੈਨੂੰ ਦੁਨੀਆ ਦੇਖ ਕੇ, ਜੇ ਦੁਨੀਆ ਮੈਨੂੰ ਕਿੰਨਾ ਇਨ ਵਰਲਡ ਪਿਆਰ ਕਰਦਾ ਹੈ, ਏਦਾਂ ਹੀ ਮੈਨੂੰ ਦੁਨੀਆ ਦੇਖ ਕੇ ਹਰ ਬੰਦਾ ਤਿਆਰ ਹੋਵੇ, ਕਵੇ ਮੋਦੀ ਸਾਹਿਬ ਸਾਡੀ ਜਾਨ ਹਾਜ਼ਰ ਹੈ, ਅਸੀਂ ਦੇਸ਼ ਲਈ, ਆਪਣੇ ਭਾਰਤ ਲਈ ਆਪਣੀ ਜਾਨ ਵੀ ਦੇ ਦਾਂਗੇ, ਪਰ ਅਸੀਂ ਤਗੜੇ ਦੁਸ਼ਮਣਾਂ ਨੂੰ, ਪਾਕਿਸਤਾਨ ਦੀ ਅਸੀਂ ਧੱਜੀਆਂ ਉਡਾ ਦਾਂਗੇ, ਖਤਮ ਕਰ ਦਾਂਗੇ ਪਾਕਿਸਤਾਨ, ਬਿਲਕੁਲ ਅੱਤਵਾਦ ਨੂੰ ਮਿਟਾ ਦਾਂਗੇ। ਇਹੀ ਜਜ਼ਬੇ ਲਈ ਅੱਜ ਅਮਿਤ ਅਰੋੜਾ ਤਿਆਰ ਹੋਇਆ, ਇਹੀ ਜਜ਼ਬਾ ਦਿਖਾਉਣ ਲਈ ਕਿ ਹਰ ਕੋਈ ਤਿਆਰ ਹੋਵੇ ਆਪਣੇ ਭਾਰਤ ਲਈ, ਆਪਣੇ ਹਿੰਦੁਸਤਾਨ ਲਈ, ਕਿਉਂਕਿ ਮੇਰਾ ਭਾਰਤ ਜਿੰਦਾਬਾਦ ਹੈ, ਮੇਰਾ ਹਿੰਦੁਸਤਾਨ ਜਿੰਦਾਬਾਦ ਹੈ ਔਰ ਮੇਰਾ ਦੇਸ਼ ਹਮੇਸ਼ਾ ਜਿੰਦਾਬਾਦ ਰਹੇਗਾ।
ਅਰੋੜਾ ਸਾਹਿਬ, ਤੁਹਾਡੀਆਂ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਤੁਸੀਂ ਤਾਂ ਚਲੋ ਕਹਿ ਰਹੇ ਹੋ ਕਿ ਮੈਂ ਜਾਣ ਲਈ ਤਿਆਰ ਹਾਂ, ਤੁਹਾਡੇ ਨਾਲ ਕੋਈ ਹੋਰ ਤਿਆਰ ਹੋਇਆ ਜਾਣ ਦੇ ਲਈ?
ਦੇਖੋ ਜੀ, ਇਹ ਕਹਿਣ ਦੀ ਲੋੜ ਨਹੀਂ ਹੁੰਦੀ, ਮੇਰੇ ਸ਼ਿਵ ਸੈਨਾ ਲਾਇਨ ਦੇ ਬੱਬਰ ਸ਼ੇਰ, ਮੇਰੀ ਪਾਰਟੀ ਦਾ ਨਾਮ ਹੀ ਸ਼ੇਰ ਹੈ। ਜਿਹੜਾ ਸ਼ੇਰ ਤੁਹਾਡੇ ਸਾਹਮਣੇ ਗਰਜ ਰਿਹਾ, ਇਹ ਉਹ ਸ਼ੇਰ ਹੈ ਜਿਹਦੀ ਦਹਾੜ ਤੇ ਆਤੰਕਵਾਦ ਕੰਬਦਾ ਹੈ। ਇਹ ਉਹ ਸ਼ੇਰ ਹੈ ਜਿਹਦੀ ਦਹਾੜ ਤੇ ਮੈਂ ਕਹਿੰਦਾ ਆਤੰਕਵਾਦ ਸੋਚ, ਆਤੰਕਵਾਦ ਪੂਰਾ ਕੰਬਦਾ, ਕਿ ਉਹਦੀ ਸੋਚ ਸ਼ੁਰੂ ਹੁੰਦੀ ਆਤੰਕਵਾਦ ਦੀ, ਉਹ ਖਤਮ ਕਰ ਦਈਦੀ ਹੈ। ਇਸ ਲਈ ਸ਼ਿਵ ਸੈਨਾ ਲਾਇਨ ਦੇ ਬੱਬਰ ਸ਼ੇਰ ਹਰ ਜ਼ਿਲ੍ਹੇ ਦੇ ਵਿੱਚੋਂ ਤਿਆਰ ਨੇ। ਔਰ ਦੇਖੋ, ਉਹਨਾਂ ਨੇ ਅਲੱਗ ਅਲੱਗ ਜਗ੍ਹਾ ਤੋਂ ਪ੍ਰੈਸਾਂ ਵੀ ਕੀਤੀਆਂ ਵਾ ਕਿ ਉਹਨਾਂ ਨੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਆਪਣੇ ਦੇਸ਼ ਦੀ ਸਰਕਾਰ ਨੂੰ ਬੇਨਤੀ ਲਾਈ ਹੈ ਕਿ ਅਸੀਂ ਬਿਲਕੁਲ ਬਿਲਕੁਲ ਆਪਣੀ ਸੈਨਾ, ਬਹਾਦਰ ਸੈਨਾ ਦੇ ਬਿਲਕੁਲ ਆਪਣੀ ਫੌਜ ਦੇ ਨਾਲ ਆ। ਔਰ ਮੈਂ ਕਹਿੰਦਾ ਸਾਡੀ ਜਾਨ, ਸਾਡੀ ਜਿੰਦ ਜਾਨ ਸਾਡੇ ਵਤਨ ਦੇ ਕੰਮ ਆਵੇ, ਸਾਡੇ ਤੋਂ ਵੱਡਾ ਸੁਭਾਗਿਆ ਨਹੀਂ ਹੋਊਗਾ। ਔਰ ਅਸੀਂ ਆਪਣੇ ਹੱਥੀਂ ਪਾਕਿਸਤਾਨ ਨੂੰ ਖਤਮ ਕਰੀਏ, ਇਸ ਤੋਂ ਵੱਡਾ ਮੈਂ ਕਹਿੰਦਾ ਸਾਡੇ ਸੁਭਾਗਿਆ ਕੀ ਹੋਊਗਾ।
ਸ਼ੇਰ ਦੀਆਂ ਵੀਡੀਓਜ਼ ਕਾਫੀ ਜ਼ਿਆਦਾ ਟਰੋਲ ਹੋ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ। ਸੋ ਸ਼ੇਰ ਦੀਆਂ ਵੀਡੀਓਜ਼ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਸ਼ੇਰ ਤਾਂ ਡਰ ਕੇ ਘਰਾਂ ਦੇ ਵਿੱਚ ਬਹਿ ਜਾਂਦਾ ਹੈ, ਆਪਣੀਆਂ ਜੈਕਟਾਂ ਪਾ ਕੇ ਘਰ ਤੋਂ ਬਾਹਰ ਤਾਂ ਕਦੀ ਨਿਕਲਿਆ ਨਹੀਂ।
ਤੁਹਾਡਾ ਕੈਮਰਾ ਲੱਗਦਾ 28 ਤਰੀਕ ਅੰਮ੍ਰਿਤਸਰ ਪਹੁੰਚਿਆ ਨਹੀਂ ਸੀ, ਜਦੋਂ ਸ਼ੇਰ ਅਟਾਰੀ ਬਾਰਡਰ ਤੇ ਖੜਾ ਸੀ, ਤੁਹਾਡਾ ਕੈਮਰਾ ਨਹੀਂ ਪਹੁੰਚਿਆ ਸੀ।
ਮੈਂ ਤੁਹਾਡੀ ਵੀਡੀਓਜ਼ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਲੋਕ ਕਮੈਂਟ ਕਰ ਰਹੇ ਨੇ, ਲੋਕਾਂ ਦਾ ਜਵਾਬ ਮੰਗਣਾ ਚਾਹ ਰਿਹਾ।
ਦੇਖਿਆ ਜੀ, ਮੈਂ ਤੁਹਾਡੀ ਗੱਲ ਦਾ, ਮੈਂ ਤੁਹਾਡੀ ਚਲੋ ਮੈਂ ਕੀ ਕਹਿੰਦਾ ਜੀ, ਜਿਹੜੇ ਸੜਦੇ ਨੇ ਲੋਕ ਉਹਨਾਂ ਨੂੰ ਸੜੀ ਜਾਣ ਦੋ, ਦੇਸ਼ ਭਗਤ ਨਹੀਂ ਸੜਦੇ। ਦੇਸ਼ ਭਗਤ ਇਹੀ ਕਹਿੰਦੇ ਨੇ ਕਿ ਅਮਿਤ ਅਰੋੜਾ ਅਟਾਰੀ ਬਾਰਡਰ ਪਹੁੰਚਿਆ ਸੀਗਾ 28 ਤਰੀਕ, ਲਲਕਾਰ ਵੀ ਮਾਰੀ ਸੀ ਕਿ ਮੇਰੇ ਬੰਬ ਬੰਨੋ, ਮੇਰੇ ਬੰਬ ਬੰਨੋ, ਮੈਂ ਪਾਕਿਸਤਾਨ ਜਾਣ ਨੂੰ ਤਿਆਰ ਹਾਂ। ਮੈਂ ਹਜੇ ਵੀ ਤੁਹਾਡੇ ਚੈਨਲ ਤੇ ਕਹਿੰਦਾ ਕਿ ਮੋਦੀ ਸਾਹਿਬ ਮੇਰੇ ਬੰਬ ਬੰਨ੍ਹ ਕੇ ਪਾਕਿਸਤਾਨ ਭੇਜ ਦਿਓ। ਮੇਰੀ ਜਿਹੜੀ ਮੈਂ ਦੇਸ਼ ਦਾ ਸੱਚਾ ਸਿਪਾਹੀ ਹਾਂ, ਦੇਸ਼ ਭਗਤ ਹਾਂ ਔਰ ਮੈਨੂੰ ਆਪਣੇ ਵਤਨ ਨਾਲ, ਭਾਰਤ ਨਾਲ ਪਿਆਰ ਹੈ। ਔਰ ਪਾਕਿਸਤਾਨ ਦੀ ਉਡਾ ਦੇਗਾ ਇਹ ਸ਼ੇਰ ਧੱਜੀਆਂ, ਪਾਕਿਸਤਾਨ ਨੂੰ ਕਰ ਦੇਗਾ ਖਤਮ, ਆਤੰਕਵਾਦ ਨੂੰ ਕਰ ਦੇਗਾ ਖਤਮ। ਇਹੀ ਜਜ਼ਬਾ ਹੋਣਾ ਚਾਹੀਦਾ।
ਜੇ ਕਿਤੇ ਮੋਦੀ ਸਾਹਿਬ ਨੇ ਸੱਚੀ ਉਹ ਕਹਿ ਤਾ ਵੀ ਅਮਿਤ ਅਰੋੜਾ ਜੀ ਜਾਓ, ਕਿਧਰੇ ਸ਼ੇਰ ਲੁੱਕ ਤਾਂ ਨਹੀਂ ਜਾਊਗਾ?
ਚਲੋ ਆਹ ਰੈਡੀ ਬੈਠਾ, ਆਹ ਰੈਡੀ ਬੈਠਾ ਸ਼ੇਰ, ਆਹ ਰੈਡੀ ਆ, ਦੇਖ ਲਓ ਤਿਆਰ ਬੈਠਾ ਤੁਹਾਡੇ ਸਾਹਮਣੇ।
ਰੈਡੀ ਹੈ, ਪੂਰਾ ਤਿਆਰ।
ਤੁਸੀਂ ਅੰਦਰ ਵੜੇ ਨਹੀਂ ਔਰ ਸ਼ੇਰ ਤਿਆਰ ਹੋ ਰਿਹਾ ਸੀ ਨਾ, ਤੁਸੀਂ ਅੰਦਰ ਜਦੋਂ ਵੜੇ, ਸ਼ੇਰ ਤਿਆਰ ਹੋ ਰਿਹਾ ਸੀ। ਮੈਂ ਤਾਂ ਰੋਜ਼ ਤਿਆਰ ਹੋ ਕੇ ਬਹਿ ਜਾਂਦਾ ਸਵੇਰੇ ਕਿ ਕਦੋਂ ਮੈਨੂੰ ਫੋਨ ਆਏਗਾ, ਕਦੋਂ ਮੈਨੂੰ ਆਫਰ ਆਏਗੀ।
ਚਾਹੇ ਹੁਣੇ ਆ ਜਾਵੇ, ਤੁਸੀਂ ਜਾਣ ਲਈ ਤਿਆਰ ਹੋ?
ਮੈਂ ਤਾਂ ਸਵੇਰੇ ਰੈਡੀ ਹੋ ਕੇ ਬਹਿ ਜਾਂਦਾ ਕਿ ਕਿਸ ਟਾਈਮ ਮੈਨੂੰ ਫੋਨ ਆਏਗਾ, ਕਿਸ ਟਾਈਮ ਮੈਂ ਦੇਸ਼ ਭਗਤ ਦੀ ਸੇਵਾ ਲੱਗੇਗੀ। ਮੈਂ ਤੇ ਫੋਨ ਤੇ ਉਡੀਕਦਾ ਰਹਿੰਦਾ ਕਿ ਕਦੋਂ ਮੈਨੂੰ ਫੋਨ ਆਵੇ ਕਿ ਅੰਮੀ ਜੀ, ਅੰਮੀ ਜੀ, ਤੁਹਾਡੀ ਜੰਗ ਤੇ ਜਾਣ ਲਈ ਹੁਣ ਤੁਸੀਂ ਤਿਆਰ ਹੋ। ਇਸ ਲਈ ਇੱਕ ਸੈਨਿਕ ਹੈ, ਹਮੇਸ਼ਾ ਜੰਗ ਲਈ ਤਿਆਰ ਹੁੰਦਾ ਹੈ, ਤਿਆਰ ਬੈਠਾ ਹੁੰਦਾ ਹੈ ਕਿ ਕਦੋਂ ਮੈਨੂੰ ਆਫਰ ਆਵੇ, ਕਦੋਂ ਮੈਨੂੰ ਸੁਭਾਗਿਆ ਪ੍ਰਾਪਤ ਹੋਵੇ ਆਪਣੀ ਦੇਸ਼ ਦੀ ਸੇਵਾ ਕਰਨ ਦਾ। ਮੈਂ ਬਿਲਕੁਲ ਆਪਣਾ ਦੇਸ਼ ਦਾ ਸੱਚਾ ਸੈਨਿਕ ਹਾਂ ਔਰ ਸੈਨਿਕ ਬਣ ਕੇ ਦਿਖਾਊਂਗਾ, ਕਿਉਂਕਿ ਮੈਂ ਆਪਣੀ ਜਾਨ ਹਥੇਲੀ ਤੇ ਰੱਖ ਕੇ ਘੁੰਮਦਾ, ਆਤੰਕਵਾਦ ਦੀ ਪਰਵਾਹ ਨਹੀਂ ਕਰਦਾ ਔਰ ਆਤੰਕਵਾਦੀਆਂ ਦਾ ਖਾਤਮਾ ਕਰ ਦੂੰਗਾ।
ਅਰੋੜਾ ਜੀ, ਮੈਂ ਫੇਰ ਉਹੀ ਗੱਲ ਇੱਕ ਵਾਰ ਫਿਰ ਤੋਂ ਕਰਨਾ ਚਾਹੂੰਗਾ। ਲੋਕ ਤੁਹਾਡੀਆਂ ਵੀਡੀਓਜ਼ ਤੇ ਕਾਫੀ ਜ਼ਿਆਦਾ ਕਮੈਂਟ ਕਰਦੇ ਨੇ। ਲੋਕਾਂ ਦਾ ਇਹ ਕਹਿਣਾ ਹੈ ਕਿ ਅਮਿਤ ਅਰੋੜਾ ਬਸ ਘਰ ਬੈਠ ਕੇ ਗੱਲਾਂ ਮਾਰਨ ਜੋਗਾ ਹੈ, ਬਾਹਰ ਨਹੀਂ ਨਿਕਲ ਆਉਂਦਾ।
ਤੁਹਾਨੂੰ ਮੈਂ ਕੀ ਕਹਿ ਰਿਹਾ, ਤੁਹਾਨੂੰ ਮੈਂ ਇੰਨੀ ਵੱਡੀ 100 ਗੱਲਾਂ ਦਾ ਗੱਲ ਦੇਤਾ ਕਿ ਮੈਂ ਸਵੇਰੇ ਰੋਜ਼ ਤਿਆਰ ਹੋ ਜਾਂਦਾ, ਫੋਨ ਤੇ ਬੈਠਾ, ਮੈਂ ਫੋਨ ਉਡੀਕਦਾ ਪਿਆ ਕਦੋਂ ਮੈਨੂੰ ਸਰਕਾਰ ਦੇ ਨੁਮਾਇੰਦੇ ਫੋਨ ਕਰਨਗੇ, ਕਦੋਂ ਮੈਨੂੰ ਮੇਰੀ ਫੌਜ ਤੋਂ ਫੋਨ ਆਊਗਾ ਕਿ ਹੁਣ ਤਿਆਰੀ ਕਰ ਲਓ ਤੁਸੀਂ। ਇਹੀ ਚੀਜ਼ ਮੈਂ ਪੂਰੀ ਜਨਤਾ ਨੂੰ ਦਿਖਾਣਾ ਚਾਹੁੰਦਾ, 140 ਕਰੋੜ ਦੇ ਸਾਡੇ ਜਿਹੜੇ ਦੇਸ਼ ਦੇ ਸਿਪਾਹੀ ਨੇ, ਇੱਕ ਜਨਤਾ ਨੇ, ਇਹਨਾਂ ਨੂੰ ਦਿਖਾਣਾ ਚਾਹੁੰਦਾ ਕਿ ਹਮ ਇੱਕ ਸਿਪਾਹੀ ਹੈ, हम हिंदुस्तानी शेर हैं और कर लो तैयारी, अमित अरोड़ा की तरफ देख के ही तैयारी कर लो। यही जज्बा होना चाहिए। ਇਸ ਲਈ ਮੈਂ ਸਵੇਰੇ ਤਿਆਰ ਹੋ ਕੇ ਬਹਿਣਾ, ਸ਼ਾਮ ਤੱਕ ਵੇਟ ਕਰਦਾ ਰਹਿਣਾ ਕਦੋਂ ਮੇਰੀ ਲੋੜ ਪਏਗੀ, ਕਦੋਂ ਇਹ ਸ਼ੇਰ ਜਾਊਗਾ। ਔਰ ਤੁਹਾਡੇ ਚੈਨਲ ਰਾਹੀਂ ਪ੍ਰਧਾਨ ਮੰਤਰੀ ਨੂੰ, ਆਪਣੇ ਗ੍ਰਹਿ ਮੰਤਰੀ ਨੂੰ ਬੇਨਤੀ ਕਰ ਰਿਹਾ ਕਿ ਮੈਨੂੰ ਮੇਰੀ ਜਿਹੜੀ ਜਾਨ ਹੈ ਦੇਸ਼ ਦੇ ਕੰਮ ਆਵੇ, ਮੈਂ ਪਾਕਿਸਤਾਨ ਦਾ ਖਾਤਮਾ ਆਪਣੇ ਹੱਥੋਂ ਕਰਾਂ, ਮੈਂ ਆਤੰਕਵਾਦ ਦਾ ਖਾਤਮਾ ਆਪਣੇ ਹੱਥੋਂ ਕਰਾਂ। ਇਹੀ ਚੀਜ਼ ਮੈਂ ਸ਼ੇਰ ਚਾਹੁੰਦਾ।
ਬਲੈਕ ਆਊਟ ਦੀ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਹੈ ਸ਼ੇਰ ਦੀ। ਸ਼ੇਰ ਘਰ ਦੇ ਵਿੱਚ ਬੈਠਾ, ਕੱਲ ਮੌਕ ਡਰਿਲ ਹੋਈ, ਬਲੈਕ ਆਊਟ ਹੋਇਆ ਤੇ ਸ਼ੇਰ ਘਰੋਂ ਕਿਉਂ ਨਹੀਂ ਬਾਹਰ ਨਿਕਲਿਆ?
ਮੈਂ ਤੇ ਘਰੋਂ ਤੇ ਨਿਕਲ ਹੀ ਰਿਹਾ ਜੀ, ਜਾਂਦਾ ਹੀ ਪਿਆ। ਅੰਮ੍ਰਿਤਸਰ ਹੀ ਪਹੁੰਚੇ ਸੀ, ਤੁਹਾਡੇ ਕੈਮਰੇ ਨਹੀਂ ਪਹੁੰਚੇ। ਮੈਂ ਤੇ ਅਟਾਰੀ ਬਾਰਡਰ ਤੇ ਵੀ ਜਾਣ ਨੂੰ ਕਿਹਾ।
ਮੈਂ ਕੱਲ ਦੀ ਗੱਲ ਕਰ ਰਿਹਾ, ਕੱਲ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਤੁਹਾਡੀ।
ਤੁਸੀਂ ਹਿਸਾਬ ਲਾਓ, ਮੈਂ ਤੇ ਇੱਕ ਤਿਆਰ ਹੋ ਕੇ ਬੈਠਾ ਸੀ, ਰੈਡੀ ਹੋ ਕੇ ਬੈਠਾ ਸੀ, ਮੈਂ ਕਿਹਾ ਤਿਆਰੀ ਕਰ ਰਿਹਾ ਸੀਗਾ, ਆਪਣੇ ਘਰ ਆਪਣੇ ਦਫ਼ਤਰ ਬੈਠਾ ਸੀ, ਤਿਆਰੀ ਕਰ ਰਿਹਾ ਸੀ ਕਿ ਸ਼ੇਰ ਤਿਆਰ ਹੈ ਮੋਦੀ ਸਾਹਿਬ, ਸ਼ੇਰ ਤਿਆਰ ਹੈ, ਲਾਇਨ ਤਿਆਰ ਹੈ। ਔਰ ਲਾਇਨ ਹੁਣ ਵੀ ਤਿਆਰ ਹੈ। ਲਾਇਨ ਨਹੀਂ ਡਰਦਾ, ਲਾਇਨ ਪਾਕਿਸਤਾਨ ਦਾ ਖਾਤਮਾ ਕਰੂਗਾ, ਲਾਇਨ ਪਾਕਿਸਤਾਨ ਦੀ ਧੱਜੀਆਂ ਉਡਾਊਗਾ। ਇਹ ਇਹੋ ਜਿਹਾ ਸ਼ੇਰ ਹੈ ਔਰ ਪੂਰੀ ਜਨਤਾ ਨੂੰ ਕਹਿੰਦਾ ਹੈ, ਪੂਰੇ ਭਾਰਤ ਵਾਸੀਆਂ ਨੂੰ ਕਹਿੰਦਾ ਹੈ ਕਿ ਤਿਆਰ ਹੋ ਜਾਓ, ਹੁਣੇ ਮੌਕਾ ਮਿਲਿਆ ਦੇਸ਼ ਦੀ ਸੇਵਾ ਕਰਨ ਦਾ ਔਰ ਆਪਣੇ ਹਿੰਦੁਸਤਾਨ ਦੀ ਸੇਵਾ ਕਰੋ, ਆਪਣੇ ਸੈਨਿਕਾਂ ਦਾ ਸਾਥ ਦਿਓ। ਔਰ ਇੱਕ ਤੋਂ ਇੱਕ ਮੈਂ ਕਹਿੰਦਾ ਜਿੰਨੇ ਵੀ ਮੇਰੇ ਦੇਸ਼ ਭਗਤ ਨੇ, ਕਿਉਂਕਿ ਇੱਕ ਤੋਂ ਇੱਕ ਨਾਰਾ ਲੱਗਦਾ, ਮੇਰੇ ਭਾਰਤ ਮਾਤਾ ਕੀ ਜੈ ਔਰ ਬੰਦੇ ਮਾਤਰਮ।
ਅਰੋੜਾ ਸਾਹਿਬ, ਇੱਕ ਹੋਰ ਗੱਲ ਕਰਨਾ ਚਾਹੂੰਗਾ। ਸਵਾਲ ਹੈ ਇੱਕ ਕਿ ਜਿਹੜੇ ਲੋਕ ਇਦਾਂ ਥਾਵਾਂ ਦੇ ਉੱਤੇ ਘੁੰਮਣ ਜਾਂਦੇ ਨੇ, ਜਿਸ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ, ਕੀ ਲੱਗਦਾ ਅੱਤਵਾਦੀਆਂ ਦੀ ਕੀ ਸੋਚ ਕੀ ਹੈ? ਧਰਮਾਂ ਦੇ ਵਿੱਚ ਪਾੜ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ।
ਉਹਨਾਂ ਨੇ ਧਰਮ ਪੁੱਛਿਆ ਸੀਗਾ, ਪਰ ਮੇਰੇ ਸੈਨਿਕਾਂ ਨੇ ਦੱਸਤਾ ਕਿ हमारा धर्म क्या है। धर्म पूछ के मारा था उन्होंने। ਔਰ ਮੇਰੇ ਫੌਜ ਦੀ ਸੈਨਿਕਾਂ ਨੇ ਦੱਸਿਆ, ਜਦੋਂ ਚੱਲੇ ਜਹਾਜ਼ ਰਾਤ 11 ਵਜੇ, ਜਹਾਜ਼ ਚੜੇ ਰਾਤ 1:05 ਤੇ 25 ਮਿੰਟ ਤੇ ਦੱਸਤਾ, ਪਾਕਿਸਤਾਨ ਥਰ ਥਰਾ ਰਿਹਾ ਸੀ। ਇਹ ਅਸੀਂ ਧਰਮ ਦੱਸਣ ਗਏ ਸੀ ਕਿ ਅਸੀਂ ਕੌਣ ਆ। ਇਹ ਦੱਸਿਆ ਮੇਰੀ ਫੌਜ ਨੇ, ਇਹ ਦੱਸਿਆ ਮੇਰੇ ਸੈਨਿਕਾਂ ਨੇ, ਕਿਉਂਕਿ ਸਲੂਟ ਹੈ ਭਾਰਤੀ ਫੌਜ ਨੂੰ, ਸਲੂਟ ਹੈ ਮੇਰੇ ਸੈਨਿਕਾਂ ਨੂੰ, ਉਹਨਾਂ ਨੂੰ ਜਿਨ੍ਹਾਂ ਨੇ ਮੇਰੇ ਜਿਹੜੇ ਨੌਜਵਾਨ ਜਿਹੜੇ ਸ਼ਹੀਦ ਹੋਏ ਸੀਗੇ ਉੱਥੇ ਹਿੰਦੂ, ਉਹਨਾਂ ਦੀ ਜਾਨ ਦਾ ਬਦਲਾ ਲਿੱਤਾ।
ਸੋ ਕਿਵੇਂ ਦੇਖਦੇ ਹੋ, ਇੱਕ ਪਾਸੇ ਪਾਕਿਸਤਾਨ ਹੈ, ਉਧਰੋਂ ਦੀ ਵੀ ਇਹੀ ਕਮੈਂਟ ਆ ਰਹੇ ਨੇ ਕਿ ਭਾਰਤ ਜਿਹੜਾ ਉਹ ਟਲ ਜਾਵੇ, ਨਹੀਂ ਤਾਂ ਇਧਰੋਂ ਵੀ ਜਵਾਬੀ ਕਾਰਵਾਈ ਕੀਤੀ ਜਾਏਗੀ। ਦੂਜੇ ਪਾਸੇ ਭਾਰਤ ਦਾ ਕਹਿਣਾ ਹੈ ਕਿ ਅੱਤਵਾਦ ਦਾ ਜਿਹੜਾ ਖਾਤਮਾ ਕੀਤਾ ਜਾਏਗਾ।
ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ, ਵਰਲਡ ਪਾਵਰ ਸਾਰਿਆਂ ਨਾਲੋਂ ਵੱਡੀ ਸ਼ਕਤੀ ਹੈ ਮੇਰਾ ਹਿੰਦੁਸਤਾਨ ਦੇਸ਼ ਦੀ। ਹਿੰਦੁਸਤਾਨ ਸਾਰਿਆਂ ਨਾਲੋਂ ਵੱਡੀ ਵਰਲਡ ਪਾਵਰ ਹੈ। ਪਾਕਿਸਤਾਨ ਕੋਲ ਤਾਂ ਸਿਰ ਤੇ ਸਿਰ ਢੱਕਣ ਲਈ ਤਰਪਾਲ ਨਹੀਂ। ਫੋਕੀਆਂ ਧਮਕੀਆਂ, ਫੋਕੀਆਂ ਧਮਕੀਆਂ, ਇਹ ਫੋਕੀਆਂ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਹੈਗੇ। ਇਹ ਹਿੰਦੁਸਤਾਨੀ ਆ, ਅਸੀਂ ਹਿੰਦੁਸਤਾਨ ਦੀ ਫੌਜ ਹੈ ਸਾਡੀ। ਇਹ ਤੁਹਾਨੂੰ ਜਦੋਂ ਹੁਣ ਰਿਜ਼ਲਟ ਬਹੁਤ ਜਲਦੀ ਨਜ਼ਰ ਆਊਗਾ, ਜਦੋਂ ਪਾਕਿਸਤਾਨ ਦਾ ਸਫਾਇਆ ਹੋ ਜਾਏਗਾ, ਪਾਕਿਸਤਾਨ ਖਤਮ ਹੋ ਜਾਏਗਾ ਔਰ ਸਾਰਾ ਹਿੰਦੁਸਤਾਨ, ਭਾਰਤ ਇੰਨਾ ਵੱਡਾ ਮੇਰਾ ਦੇਸ਼ ਸਾਰਾ ਬਣ ਜਾਊਗਾ। ਫਿਰ ਅਸੀਂ ਬਿਲਕੁਲ ਕਵਾਂਗੇ ਕਿ ਮੇਰਾ ਹਿੰਦੁਸਤਾਨ ਜਿੰਦਾਬਾਦ ਹੈ ਔਰ ਜਿੰਦਾਬਾਦ ਰਹੇਗਾ।
ਤੁਸੀਂ ਪੂਰੇ ਪਾਕਿਸਤਾਨ ਨੂੰ ਖਤਮ ਕਰਨ ਦੀ ਗੱਲ ਕਰ ਰਹੇ ਹੋ, ਪਰ ਮੈਂ ਜੇ ਗੱਲ ਕਰਾਂ ਪਾਕਿਸਤਾਨ ਦੇ ਵਿੱਚ ਵੀ ਇਦਾਂ ਹੀ ਜਨਤਾ ਵਸਦੀ ਹੈ ਜਿਹੜੀ ਹਿੰਦੁਸਤਾਨ ਦੇ ਨਾਲ ਪਿਆਰ ਵੀ ਕਰਦੀ ਹੋਏਗੀ। ਕੁਝ ਅੱਤਵਾਦੀ ਲੋਕ ਨੇ ਜਿਹੜੇ ਅੱਤਵਾਦ ਦਾ ਜਿਹੜਾ ਸਾਥ ਦਿੰਦੇ ਨੇ, ਉਹਨਾਂ ਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਸਫਾਇਆ ਹੋਣਾ ਚਾਹੀਦਾ ਪੂਰੇ ਪਾਕਿਸਤਾਨ ਨੂੰ ਛੱਡ ਕੇ?
ਜਿਹੜਾ ਪਾਕਿਸਤਾਨ ਇੱਕ ਆਤੰਕਵਾਦ ਦੇਸ਼ ਹੈ। ਪਾਕਿਸਤਾਨ ਸ਼ਹਿ ਦੇ ਰਿਹਾ, ਸ਼ਹਿ ਦੇ ਰਿਹਾ ਅੱਤਵਾਦੀਆਂ ਨੂੰ। ਇਸ ਲਈ ਪਾਕਿਸਤਾਨ ਨੂੰ ਜੜੋਂ ਖਤਮ ਕਰਨਾ ਚਾਹੀਦਾ, ਨਾਮੋ ਨਿਸ਼ਾਨ ਖਤਮ ਹੋਣਾ ਚਾਹੀਦਾ। ਵਰਲਡ ਦੇ ਨਕਸ਼ੇ 'ਚੋਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਆਤੰਕਵਾਦ ਨੂੰ ਪੈਦਾ ਹੀ ਪਾਕਿਸਤਾਨ ਕਰਦਾ ਹੈ। ਜੜ ਜਿਹੜੀ ਮੇਨ ਪਾਕਿਸਤਾਨ ਹੈ ਔਰ ਆਪਾਂ ਪਾਕਿਸਤਾਨ ਹੀ ਖਤਮ ਕਰਨਾ। ਸਾਡੀ ਮੇਨ ਮੋਟਿਵ ਇਹ ਹੈ ਕਿ ਅਸੀਂ ਜੜ ਹੀ ਖਤਮ ਕਰਨੀ ਹੈ। ਨਾ ਇਹ ਦੇਸ਼ ਆਊਗਾ, ਨਾ ਇਹ ਅੱਤਵਾਦ ਆਊਗਾ, ਨਾ ਪਾਕਿਸਤਾਨ ਜਦੋਂ ਖਤਮ ਹੋ ਜਾਏਗਾ, ਬਿਲਕੁਲ ਅਸੀਂ ਸੁੱਖ ਚੈਨ ਦੀ ਨੀਂਦ ਸੋਵਾਂਗੇ। ਔਰ ਸਾਰੇ ਹਿੰਦੁਸਤਾਨੀਆਂ ਦਾ ਇੱਕੋ ਹੀ ਸੁਪਨਾ ਹੈ ਕਿ ਅਸੀਂ ਪਾਕਿਸਤਾਨ ਜਿਹੜਾ ਅੱਤਵਾਦ ਦੇਸ਼ ਹੈ ਉਹਨੂੰ ਖਤਮ ਕਰ ਦਈਏ, ਬਸ।
ਕੀ ਲੱਗਦਾ ਪਾਕਿਸਤਾਨ ਡਰ ਚੁੱਕਾ, ਸਹਿਮ ਚੁੱਕਾ?
ਯਾਰ, ਇਹੋ ਜਿਹੇ ਬੱਬਰ ਸ਼ੇਰ ਮੋਦੀ ਵਰਗੇ, ਮੇਰੇ ਵਰਗੇ ਸ਼ੇਰ, ਮੇਰੇ ਸੈਨਿਕ ਫੌਜ ਜਿਹੜੀ ਸ਼ੇਰਾਂ ਦੀ ਕੌਮ, ਮੈਂ ਕਹਿੰਦਾ ਜਦੋਂ ਦਹਾੜ ਪਈ ਹੈ ਨਾ, ਤੁਸੀਂ ਦੇਖਿਆ ਪਰਸੋਂ ਜਦੋਂ ਜਹਾਜ਼ ਚੜ੍ਹੇ ਹੈ ਤੇ ਫਿਰ ਕੰਬ ਕੰਬਾਈ ਤੇ ਹੋ ਗਈ ਸੀ ਸ਼ੁਰੂ। ਉਹ ਜਿਹੜਾ ਮੌਲਾਨਾ ਅੱਤਵਾਦੀ ਜਿਹੜਾ ਉੱਥੇ ਦਾ ਕੀ ਕਹਿੰਦਾ ਸੀਗਾ ਕਿ ਮੇਰਾ 14 ਬੰਦੇ ਮਾਰਤੇ, ਮੈਨੂੰ ਵੀ ਮਾਰ ਦਿੰਦੇ। ਮੈਂ ਕਹਿੰਦਾ ਕਿ ਵਾਰੀ ਤੇਰੀ ਵੀ ਆ ਗਈ ਬੱਚੇ, ਤੇਰਾ ਵੀ ਦਿਨ ਨੇੜੇ ਆ ਗਿਆ, ਬਸ ਹੁਣ ਤੂੰ ਤਿਆਰ ਰਹਿ, ਬਸ ਤੇਰੀ ਵਾਰੀ ਹੈ। ਹਿੰਦੁਸਤਾਨ ਦੀ ਫੌਜ, ਭਾਰਤ ਕੀ ਫੌਜ ਛੱਡਣ ਵਾਲੀ ਨਹੀਂ ਹੈ। ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟੇਗਾ, ਸਫਾਇਆ ਹੋ ਜਾਏਗਾ ਪਾਕਿਸਤਾਨ ਦਾ, ਆਤੰਕਵਾਦ ਦਾ ਖਾਤਮਾ ਹੋ ਜਾਏਗਾ।
ਹੁਣ ਕਦੋਂ ਜਾਣਾ ਫਿਰ ਪਾਕਿਸਤਾਨ?
ਮੇਰੀ ਤੇ ਹੈਗੀ ਤਿਆਰੀ ਜੀ, ਮੈਂ ਤੇ ਬਿਲਕੁਲ ਕਹਿ ਰਿਹਾ ਮੋਦੀ ਸਾਹਿਬ, ਆ ਦੇਸ਼ ਭਗਤ ਹੈਗਾ ਤਿਆਰ, ਤੁਹਾਡੇ ਫੋਨ ਦੀ ਕਰ ਰਿਹਾ ਉਡੀਕ ਕਿ ਕਦੋਂ ਮੇਰੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦਾ ਫੋਨ ਆਵੇ, ਕਦੋਂ ਮੈਨੂੰ ਫੋਨ ਆਵੇ ਮੇਰੀ ਸੈਨਾ ਦਾ, ਜਿਹੜੀ ਇਹ ਮੇਰੀ ਜਾਨ ਹੈ, ਮੇਰੀ ਜਿੰਦ ਹੈ, ਦੇਸ਼ ਦੇ ਵਤਨ ਦੇ ਕੰਮ ਆਵੇ। ਔਰ ਮੈਂ ਖੁਦ ਚਾਹੁੰਦਾ ਆਪਣੀ ਹੱਥੀਂ ਪਾਕਿਸਤਾਨ ਨੂੰ ਖਤਮ ਕਰਨਾ, ਆਤੰਕਵਾਦ ਨੂੰ ਖਤਮ ਕਰਨਾ, ਆਤੰਕਵਾਦ ਨੂੰ ਜੜੋਂ ਖਤਮ ਕਰਨਾ। ਮੇਰੀ ਦਿਲ ਦੀ ਖੁਆਇਸ਼ ਹੈ ਕਿ ਮੈਂ ਆਪਣੇ ਹੱਥੋਂ ਮਿਟਾਵਾਂ ਆਤੰਕਵਾਦ ਨੂੰ।